ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ ਮੈਂ ਆਪ ਜੀ ਦੇ ਸਾਹਮਣੇ ਇੱਕ ਸ਼ਬਦ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਲੈ ਵੇ ਗੰਗੂ ਪਾਪੀਆ। ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ। ਅੱਜ ਖੁਸ਼ੀ ਨਾਲ ਚੱਲੀ, ਅੱਜ ਖੁਸ਼ੀ ਨਾਲ ਚੱਲੀ ਮਸਤੀ ਦੀ ਚਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਬੇਗਾਨੀਆਂ ਸੀ ਆਂਦਰਾਂ ਤੇ ਕਿਸੇ ਮਾਂ ਦੇ ਲਾਲ ਸੀ, ਬੇਗਾਨੀਆਂ ਸੀ ਆਂਦਰਾਂ ਤੇ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਵੇਚਿਆ ਈਮਾਨ ਤੂੰ ਤਾਂ, ਵੇਚਿਆ ਈਮਾਨ ਤੂੰ ਤਾਂ, ਫਿਰ ਕਾਹਦਾ ਖਿਆਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ।
ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ। ਤੂੰ ਤਾਂ ਲਾ ਲਈ ਸ਼ਰਮ, ਜੋ ਵੀ ਕਹਿੰਦੇ ਨੇ ਉਹ ਕਹਿਣਗੇ। ਤੂੰ ਤਾਂ ਲਾ ਲਈ ਸ਼ਰਮ, ਜੋ ਵੀ ਕਹਿੰਦੇ ਨੇ ਉਹ ਕਹਿਣਗੇ। ਸਾਰੀ ਦੁਨੀਆ 'ਚ ਭੈੜਾ, ਸਾਰੀ ਦੁਨੀਆ 'ਚ ਭੈੜਾ ਹੋਣਾ ਤੇਰਾ ਹਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਆਉਣਗੀਆਂ ਆਵਾਜ਼ਾਂ ਸਦਾ, ਆਉਣਗੀਆਂ ਆਵਾਜ਼ਾਂ ਸਦਾ ਨੀਹਾਂ ਵਿੱਚੋਂ ਸੱਚੀਆਂ। ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ। ਸੋਲ ਸ਼ਰੀਰਾਂ ਜਿਹਦਾ ਜਿੰਦਾ ਸੀ, ਸੋਲ ਜਿਹੀਆਂ ਜਿੰਦਾਂ ਸੀ ਤੂੰ ਕੀਤੀਆਂ ਹਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।